ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਹਾਂ ਟੇਲਰ ਵੀਰਾਂ ਤੇ ਭੈਣਾਂ ਵਾਸਤੇ, ਜਿਹੜੀਆਂ ਬੁਟੀਕ ਦਾ ਕੰਮ ਕਰਦੀਆਂ ਨੇ। ਦੇਖੋ, ਇਹ ਜਿਵੇਂ ਛੋਟੇ ਬੱਚੇ ਦੇ ਝੱਗੇ ਕਮੀਜ਼ ਬਣਾਏ ਨੇ, ਕੁੜਤੇ, ਤੇ ਇਹਦੇ ਵਿੱਚ ਦੇਖੋ ਬਟਨ ਲਾਏ ਨੇ ਮੈਨੇ ਦੋ ਤਰੀਕੇ ਦੇ, ਇੱਕ ਨਗ ਵਾਲੇ ਨੇ ਤੇ ਇੱਕ ਸਿੰਪਲ ਨੇ। ਤੇ ਇਹ ਮੈਨੇ ਇਹਦੇ ਨਾਲ ਲਾਏ ਨੇ, ਇਸ ਟੂਲ ਨਾਲ, ਤੇ ਇਹਦੇ ਨਾਲ ਆਸਾਨੀ ਨਾਲ ਲੱਗ ਜਾਂਦੇ ਨੇ ਤੇ ਆਪਣੇ ਟਾਈਮ ਦੀ ਬਚਤ ਹੋ ਜਾਂਦੀ ਆ। ਤੇ ਮੈਂ ਬਟਨ ਲਾ ਕੇ ਇਹਦੇ ਵਿੱਚ ਵਾਪਸ ਪਾ ਦਿੰਦੀ ਹਾਂ। ਤੇ ਮੈਂ ਸੋਚਿਆ ਵੀ ਵੀਡੀਓ ਵੀ ਬਣਾ ਦਿੰਦੀ ਹਾਂ, ਹੈ ਨਾ, ਕਈ ਭੈਣਾਂ ਨੂੰ ਨਹੀਂ ਵੀ ਪਤਾ ਹੁੰਦਾ, ਹੈ ਨਾ, ਤੇ ਕਈਆਂ ਨੂੰ ਲੋੜ ਹੁੰਦੀ ਆ, ਉਹ ਲੈ ਸਕਦੇ ਨੇ ਇਸ ਨੂੰ। ਤੇ ਇਹ ਦੋ ਤਰੀਕੇ ਦੇ ਬਟਨ ਲੈ ਲਏ ਮੈਨੇ, ਤੇ ਹੁਣ ਮੈਂ ਇਸ ਨੂੰ ਖੋਲ੍ਹ ਕੇ ਦੱਸਦੀ ਹਾਂ। ਤੇ ਦੇਖੋ, ਇੱਕ ਪਾਸੇ ਇਹ ਮੇਰੂ ਬਣਿਆ ਹੋਇਆ ਤੇ ਇੱਕ ਪਾਸੇ ਇਹ ਕੌਲੀ ਜੀ ਬਣੀ ਹੋਈ ਆ। ਤੇ ਜਿਹੜੀ ਕੌਲੀ ਜੀ ਇਹਦੇ ਵਿੱਚ ਆਪਾਂ ਨੇ ਇਹ ਕੰਡਾ ਪਾਉਣਾ ਤੇ ਕੰਡੇ ਉੱਪਰ ਕਰਨੇ ਨੇ, ਗਲਾਈ ਨੀਚੇ ਕਰਨੀ ਆ। ਤੇ ਹੁਣ ਇਸ ਪਾਸੇ ਆਪਾਂ ਨੇ ਜਿਵੇਂ ਬਟਨ ਲੈ ਲੈਣਾ, ਹੈ ਨਾ, ਤੇ ਇਹ ਜਿਹੜੇ ਡੰਡੀ ਜੀ ਆ ਉਹ ਨੀਚੇ ਕਰਨੀ ਆ ਆਪਾਂ ਨੇ ਬਟਨ ਦੀ, ਤੇ ਗਲਾਈ ਉੱਪਰ ਕਰਨੀ ਆ। ਤੇ ਹੁਣ ਆਪਾਂ ਜਿਵੇਂ ਕਿਤੇ ਵੀ ਲਾਣੇ ਨੇ, ਹੈ ਨਾ, ਪੱਟੀ ਤੇ ਆਪਾਂ ਮੋਢਿਆਂ ਤੇ ਵੀ ਲਾ ਸਕਦੇ ਹਾਂ, ਕਮੀਜ਼ਾਂ ਤੇ, ਕਿਉਂਕਿ ਸੂਈ ਨਾਲ ਲਾਣੇ ਟਾਈਮ ਲੱਗ ਜਾਂਦਾ ਤੇ ਇਹਦੇ ਨਾਲ ਬਿੰਦ ਵਿੱਚ ਲੱਗ ਜਾਂਦੇ ਨੇ। ਤੇ ਇਸ ਤਰੀਕੇ ਆਪਾਂ ਇਹਨੂੰ ਦੱਬ ਦਾਂਗੇ। ਤੇ ਦੇਖੋ, ਆਪਣਾ ਬਟਨ ਸਕਿੰਟ ਵਿੱਚ ਲੱਗ ਗਿਆ ਬਹੁਤ ਛੇਤੀ। ਤੇ ਹੁਣ ਆਪਾਂ ਜਿਵੇਂ ਨਗ ਵਾਲਾ ਬਟਨ ਦੱਸਾਂਗੇ ਲਾਣਾ। ਤੇ ਇਹ ਦੇਖੋ, ਹੈ ਨਾ, ਜਿਵੇਂ ਸਟੋਨ ਨਗ ਹੁੰਦੇ ਨੇ, ਤੇ ਇਹ ਵੀ ਆਪਾਂ ਨੇ ਗਲਾਈ ਵਾਲੇ ਪਾਸੇ ਪਾਉਣਾ, ਜਿਹੜੇ ਕੌਲੀ ਜੀ ਹੈ ਇਹਦੇ ਵਿੱਚ। ਇਹ ਨੀਚੇ ਕਰਨਾ ਆਪਾਂ ਨੇ ਨਗ ਤੇ ਕੰਡੇ ਉੱਪਰ ਕਰਨੇ ਨੇ। ਇਹਨੂੰ ਥੋੜ੍ਹਾ ਜਿਹਾ ਕਿਸੇ ਚੀਜ਼ ਨਾਲ ਦੱਬ ਲਓ, ਤੇ ਕਿਉਂਕਿ ਇਹ ਸਟੋਨ ਆ, ਹੈ ਨਾ, ਤੇ ਇਹਨੂੰ ਦੱਬ ਲਾਂਗੇ ਆਪਾਂ ਤੇ ਇਹ ਵਿੱਚ ਪੈ ਜਾਏਗਾ। ਤੇ ਕੰਡੇ ਜਿਹੇ ਉੱਪਰ ਕਰ ਲੈਣੇ ਨੇ ਆਪਾਂ ਨੇ। ਤੇ ਹੁਣ ਇਸ ਪਾਸੇ ਆਪਾਂ ਇਹ ਗਲਾਈ ਵਾਲਾ ਲਵਾਂਗੇ ਆਪਾਂ, ਇਹ ਜਿਵੇਂ ਆਪਣੀ ਕਾਜ ਪੱਟੀ 'ਤੇ ਲਾਣਾ ਆਪਾਂ ਨੇ, ਇਹ ਵੀ ਨਗ ਉੱਪਰ ਆ ਜਾਏਗਾ ਆਪਣਾ ਤੇ ਇਹ ਗਲਾਈ ਜੀ ਨੀਚੇ ਆ ਜਾਏਗੀ। ਦੇਖੋ, ਇਹਦੇ ਵਿੱਚ ਇੱਕ ਗਲਾਈ ਬਣੀ ਵੀ ਹੁੰਦੀ ਹੈ ਇੱਕ ਪਾਸੇ, ਇੱਕ ਪਾਸੇ ਮਤਲਬ ਸਾਫ਼ ਹੁੰਦਾ, ਇੱਕ ਪਾਸੇ ਗਲਾਈ ਬਣੀ ਵੀ ਹੁੰਦੀ ਹੈ ਡੂੰਘੀ ਜੀ, ਡੂੰਘਾਈ ਜੀ। ਤੇ ਉਹ ਆਪਾਂ ਨੇ ਉੱਪਰ ਕਰਨਾ ਪਾਸਾ ਇਹ, ਤੇ ਉੱਪਰ ਕਰਕੇ ਆਪਾਂ ਨੇ ਇਸ ਤਰੀਕੇ ਨਾਲ ਇਹ ਵੀ ਲਾ ਦੇਣਾ, ਦੱਬ ਦੇਣਾ ਆਪਾਂ ਨੇ, ਦੋਨੋਂ ਹੱਥਾਂ ਨਾਲ ਦੱਬ ਦਿਓ ਚਾਹੇ।
ਤੇ ਦੇਖੋ, ਇਹ ਵੀ ਆਪਣਾ ਆਸਾਨੀ ਨਾਲ ਲੱਗ ਗਿਆ। ਤੇ ਪਹਿਲਾਂ ਹਨਾ ਇੱਕ ਡਾਈ ਹੁੰਦੀ ਦੀ, ਡਾਈ ਆਉਂਦੀ ਤੀ, ਉਹ ਕੀ ਦੋ ਮਤਲਬ ਲੋਹੇ ਦੀਆਂ ਉਹ ਹੁੰਦੀਆਂ ਤੀਆਂ ਜੀ ਕਿੱਲਾਂ ਜੀਆਂ, ਤੇ ਉਹ ਪਹਿਲਾਂ ਉਹਨਾਂ ਨਾਲ ਲਾਉਂਦੇ ਤੇ, ਉਹਦੀ ਵੀ ਮੈਂ ਵੀਡੀਓ ਪਾਈ ਹੋਈ ਆ ਤੇ ਮੈਂ ਲਿੰਕ ਪਾ ਦਾਂਗੀ। ਤੇ ਕਈਆਂ ਤੇ ਉਹਦੇ ਨਾਲ ਸੈੱਟ ਨਹੀਂ ਲੱਗਦੇ ਤੇ ਜੀ, ਤੇ ਉਹਦੇ ਨਾਲ ਵੀ ਲੱਗ ਜਾਂਦੇ ਆ, ਵਧੀਆ ਬਟਨ ਲੱਗ ਜਾਂਦੇ ਆ। ਦੇਖੋ, ਆਪਾਂ ਜਿਵੇਂ ਮਰਜ਼ੀ ਲਾਓ, ਖੋਲ੍ਹੋ ਇਸ ਨੂੰ ਤੇ ਪੱਕਾ ਕੰਮ ਹੋ ਜਾਂਦਾ। ਤੇ ਹੁਣ ਆਪਾਂ ਸਿੰਪਲ ਤਰੀਕੇ ਨਾਲ ਲਾ ਕੇ ਦੱਸਦੇ ਹਾਂ। ਆਪਾਂ ਨੇ ਹੁਣ ਪਹਿਲਾਂ ਨਗ ਵਾਲਾ ਲਾਇਆ ਤੇ ਹੁਣ ਆਪਾਂ ਸਿੰਪਲ ਲਾ ਰਹੇ ਹਾਂ ਰਿੰਗ ਬਟਨ। ਤੇ ਇਹ ਇਸੇ ਤਰੀਕੇ ਆਪਾਂ ਨੇ ਕੰਡਾ ਪਾ ਲੈਣਾ ਨੀਚੇ, ਕੰਡੇ ਉੱਪਰ ਨੂੰ ਕਰਨੇ ਆ ਤੇ ਗਲਾਈ ਨੀਚੇ ਰੱਖਣੀ ਆ ਤੇ ਵਿੱਚ ਦੱਬ ਦੇਣਾ ਆਪਾਂ ਨੇ ਹਲਕਾ ਜਿਹਾ। ਤੇ ਇਸ ਸਾਈਡ ਆਪਾਂ ਨੇ ਇਹ ਇਸੇ ਤਰੀਕੇ ਗਲਾਈ ਪਾਣੀ ਆ ਤੇ ਡੂੰਘਾਈ ਵਾਲਾ ਪਾਸਾ ਉੱਪਰ ਰੱਖਣਾ। ਤੇ ਇੱਕ ਚੀਜ਼ ਆਪਣੀ ਇਹ ਨਿਚਲੀ ਪੱਟੀ 'ਤੇ ਲੱਗਦੀ ਹੈ ਤੇ ਜਿਹੜੀ ਆਪਣੀ ਇੱਕ ਚੀਜ਼ ਆਪਣੀ ਉੱਪਰਲੀ ਪੱਟੀ 'ਤੇ ਲੱਗਦੀ ਹੈ, ਇਹ ਆਪਾਂ ਨੂੰ ਆਮ ਤੌਰ 'ਤੇ ਪਤਾ ਹੀ ਹੁੰਦਾ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ, ਕਮੈਂਟ।